ਜੀਵੀ ਹੋ ਰਹੀ ਹੈ ਪਰ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਦਾ ਅਹਿਸਾਸ ਹੋ ਰਿਹਾ ਜੋ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਜ਼ਿੰਮੇਵਾਰੀ ਬਹੁਤ ਵੱਡੀ ਹੈ ਸੋ ਇਸ ਸਮੇਂ ਮਨ ਚ ਦੋਏ ਗੱਲਾਂ ਚੱਲ ਰਹੀਆਂ ਨੇ ਖੁਸ਼ੀ ਦੀ ਗੱਲ ਵੀ ਪੂਰੀ ਚੱਲ ਰਹੀ ਹੈ ਤੇ ਇਸ ਜ਼ਿੰਮੇਵਾਰੀ ਨੂੰ ਸਹੀ ਢੰਗ ਦੇ ਨਾਲ ਨਿਭਾ ਸਕਾਂ ਜੋ ਸਾਡੇ ਮਾਣਯੋਗ ਨੇਤਾਵਾਂ ਨੇ ਤੇ ਪਬਲਿਕ ਨੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ ਜੋ ਉਹਨੂੰ ਉਹਨਾਂ ਦੇ ਆਸਾਂ ਦੇ ਮੁਤਾਬਕ ਉਸਤੇ ਪੂਰਾ ਉਤਰ ਸਕਾਂ ਸੋ ਮਨ ਦੇ ਵਿੱਚ ਦੋ ਗੱਲਾਂ ਚਾਹ ਰਿਹਾ ਹਾਂ ਜਿਹੜੇ ਡਿਪਾਰਟਮੈਂਟ ਜਿਹੜੇ ਮਿਲਣ ਉਹਨਾਂ ਬਾਰੇ ਦੱਸੋ ਥੋੜਾ ਜਿਹਾ ਦੇਖੋ ਡਿਪਾਰਟਮੈਂਟਾਂ ਦੀ ਗੱਲ ਇਹ ਆ ਬਹੁਤ ਜ਼ਿੰਮੇਵਾਰੀ ਵਾਲੇ ਬਸ ਤਾਂ ਸਾਰੇ ਡਿਪਾਰਟਮੈਂਟ ਜ਼ਿੰਮੇਵਾਰੀ ਵਾਲੇ ਹੁੰਦੇ ਨੇ ਮੇਰਾ ਖਾਨੇ ਭਾਗੇ ਜੀ ਪੂਰਾ ਟੰਡਿਆਂ ਦਾ ਤਾਰ ਮੰਗੂ ਜੀ ਉਹਨੂੰ ਕਿਵੇਂ ਆਪੀ ਗੱਲ ਦਾ ਕੱਟਿਆ ਕਰੋ ਜਾਂ ਸੁਣ ਤਾਂ ਲੈ ਦੇਖੋ ਮਾਈਨਿੰਗ ਦਾ ਵਿਭਾਗ ਹੈ ਇਰੀਗੇਸ਼ਨ ਦਾ ਹੈ ਤੇ ਅੰਡਰਗਰਾਉਂਡ ਵਾਟਰ ਦਾ ਹੈ ਸਾਰੇ ਇਹ ਜਿਹੜੇ ਖੇਤੀ ਨਾਲ ਸੰਬੰਧਿਤ ਨੇ ਖਾਸ ਤੌਰ ਤੇ ਇਹਨਾਂ ਦੇ ਇਹ ਸਾਰੇ ਜਿਹੜੇ ਵਿਭਾਗ ਨੇ ਉਹ ਮੈਨੂੰ ਦਿੱਤੇ ਗਏ ਨੇ ਤੇ ਮੈਨੂੰ ਜਿੱਥੇ ਗੱਲ ਆਪਣੀ ਚੱਲ ਰਹੀ ਸੀ ਕਿ ਮੈਂ ਕਹਿ ਰਿਹਾ ਸੀ ਦੋਨੇ ਗੱਲਾਂ ਚੱਲਦੇ ਆ ਨੇ ਪਰ ਮੈਨੂੰ ਪੂਰਨ ਵਿਸ਼ਵਾਸ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਅਸੀਂ ਇਸ ਜ਼ਿੰਮੇਵਾਰੀ ਨੂੰ ਸਹੀ ਟੰਗ ਦੇ ਨਾਲ ਨਿਭਾ ਕੇ ਲੋਕਾਂ ਨੂੰ ਉਹਨਾਂ ਦੇ ਆਸਾ ਦੇ ਮੁਤਾਬਕ ਸਭ ਪੂਰਾ ਉਤਰਾਂ। ਵਿਰੋਧੀ ਪਾਰ ਵੱਲੋਂ ਵਿਰੋਧੀ ਤੇ ਜਿਹੜੀ ਹੈਗੀ ਆ ਉਹ ਇਹ ਕਹਿ ਰਿਹਾ ਵੀ ਮੁੱਖ ਜਿਹੜੇ ਮੰਤਰੀ ਹੈ ਮਾਈਨਿੰਗ ਦੇ ਮੰਤਰੀ ਚਾਰ ਵਾਰ ਬਦਲਦਾ 2.5 ਸਾਲਾਂ ਦੇ ਵਿੱਚ ਚਾਰ ਵਾਰ ਮੰਤਰੀ ਬਦਲ ਗਏ ਕਾਰਨ ਕੀ ਹੈ 20000 ਕਰੋੜ ਰੁਪਏ ਦੀ ਗੱਲ ਕੀਤੀ ਸੀ ਫਿਰ ਮੁਨਾਫਾ ਹੋਊਗਾ ਉਹਦੇ ਕਰਕੇ ਕੀ ਤੇ ਵਿਰੋਧੀ ਤੇਨੂੰ ਤਕਲੀਫ ਕੀ ਹੈ ਸਾਡੀ ਪਾਰਟੀ ਸਾਡੇ ਐਮਐਲਏ ਸਾਡਾ ਮੁੱਖ ਮੰਤਰੀ ਉਹਨੇ ਦੇਖਣਾ ਹੈ ਵੀ ਕਿਸ ਬੰਦੇ ਤੋਂ ਕਦੋਂ ਤੇ ਕੀ ਕੰਮ ਲੈਣਾ ਜਿਸ ਤਰ੍ਹਾਂ ਭਗਮਾਨ ਮੰਤਰੀ ਵਿਰੋਧੀ ਤੇ ਦੇਖੋ ਵਿਰੋਧੀ ਤੇ ਲਵੇ ਕਹਿਣ ਨੂੰ ਤਾਂ ਕੁਝ ਐ ਨਹੀਂ ਜੇ ਅਸੀਂ ਕੋਈ ਗੱਲ ਕਰਦੇ ਆ ਉਹਨਾਂ ਨੇ ਉਸੇ ਤੋਂ ਨੁਕਤਾ ਜਿੰਨੀ ਕਰਨੀਆਂ ਜੇ ਰਸ਼ਫਲਿੰਗ ਹੋਈ ਹੈ ਉਸ ਤੇ ਨੁਕਤਾ ਜਿੰਨੀ ਹੈ ਜੇ ਨਹੀਂ ਹੁੰਦੀ ਫਲਾਣਾ ਮੰਤਰੀ ਸਹੀ ਕੰਮ ਨਹੀਂ ਕਰਦਾ ਫਲਾਣਾ ਐਮਐਲਏ ਨਹੀਂ ਸਹੀ ਕੰਮ ਕਰਦਾ ਇਹ ਉਹਨਾਂ ਦੇ ਵੱਧੋ ਗੱਲਾਂ ਨੇ ਉਹਨਾਂ ਨੂੰ ਕੋਈ ਹੱਕ ਨਹੀਂ ਸਾਡੇ ਦੇ ਕੋਈ ਦਿੰਦੂ ਨਹੀਂ ਪਹਿਲਾਂ ਬੀਬੀ ਲਿੰਗਰਧਾਰ ਪੱਠਾ ਜੀ ਬਣੇ ਸੀ ਮੈਂ ਹਾਲਕੇ ਦੇ ਲੋਕਾਲੀ ਪੂਰਤਕਾ ਤੋਂ ਗਏ ਨੇ ਦੇਖੋ ਜੇ ਉਹਨਾਂ ਨੇ ਕੁਝ ਨਹੀਂ ਕੀਤਾ ਵੈਸੇ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਮੈਂ ਇਹ ਗੱਲ ਕਹੂੰਗਾ ਕਿ ਜਿਹੜੇ ਵੀ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਆ ਉਹਨਾਂ ਨੇ ਵੀ ਕਾਫੀ ਕੁਝ ਕੀਤਾ ਪਰ ਉਹਨਾਂ ਨੇ ਕੀਤਾ ਜਿੱਦਿਆਂ ਵੱਡੀਆਂ ਤਾਕਤਾਂ ਉਹਨਾਂ ਕੋਲੇ ਸੀ ਕੀਤਾ ਉਹਨਾਂ ਨੇ ਜ਼ਰੂਰ ਹੈ ਤਾਕਤ ਪਰ ਲਹਿਰੇ ਦੇ ਨਾਲ ਪਛੜੇ ਬੰਦਾ ਸ਼ਬਦ ਹੈ ਲਹਿਰਾ ਹਲਕਾ ਪਛੜਿਆ ਹੋਇਆ ਉਹ ਨਹੀਂ ਉਤਾਰ ਸਕਿਆ ਸੋ ਇਸ ਕਰਕੇ ਲੋਕਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਜਿਸ ਦਿਨ ਮੈਂ ਇੱਥੇ ਐਮਐਲਏ ਬਣਿਆ ਸਾਡੀ ਸਰਕਾਰ ਬਣੀ ਹੈ ਮੈਨੂੰ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਕਿਹਾ ਸੀ ਕਿ ਕਹਿੰਦੇ ਆਪਾਂ ਹਲਕੇ ਤੋਂ ਪਛੜੇ ਪੰ ਦਾ ਸ਼ਬਦ ਹੈ ਜਿਹੜਾ ਉਹ ਲਾਦਿਆਂ ਅਰ ਪਿਛਲੇ 2.5 ਸਾਲਾਂ ਦੇ ਵਿੱਚ ਸਾਡੀ ਸਰਕਾਰ ਨੇ ਉਹ ਕੰਮ ਕੀਤੇ ਨੇ ਜਿਹੜੇ 40 ਸਾਲਾਂ ਦੇ ਵਿੱਚ ਨਹੀਂ ਕਰ ਸਕਦੇ ਅਸੀਂ ਗਲੀਆਂ ਨਾਲੀਆਂ ਦੀ ਰਾਜਨੀਤੀ ਨਹੀਂ ਕੀਤੀ ਕੰਮ ਉਹ ਵੀ ਕੀਤੇ ਆ ਪਰ ਅਸੀਂ ਉਹ ਕੰਮ ਕੀਤੇ ਨੇ ਜਿਹੜੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕ ਸਕਣ ਜਿਵੇਂ ਅਸੀਂ ਹਲਕੇ ਲਹਿਰੇ ਦੇ ਵਿੱਚ 17000 ਏਕੜ ਰਕਵੇ ਨੂੰ ਨਹਿਰੀ ਪਾਣੀ ਜਿਹੜਾ ਪਿਛਲੇ 40 ਸਾਲਾਂ ਤੇ ਨਹੀਂ ਮਿਲਿਆ ਸੀ ਅਸੀਂ ਉਹ ਦਿੱਤਾ ਤੇ ਪਾਣੀ ਦਾ ਲੈਵਲ ਹੈ ਨੀਚੇ ਜਾ ਰਿਹਾ ਡਾਰਕ ਜ਼ੋਨ ਦੇ ਵਿੱਚ ਅਸੀਂ 17000 ਏਕੜ ਨੂੰ ਪਾਣੀ ਦਿੱਤਾ ਅਸੀਂ ਜਿਹੜੀ ਘੱਗਰ ਦੀ ਮੇਨ ਮੈਥੇ ਦਿੱਕਤ ਸੀ ਅਸੀਂ ਉਹ ਹੱਲ ਕੀਤੀ ਆ ਤੇ ਇੱਥੇ ਲਹਿਰੇ ਦੇ ਵਿੱਚ ਜਿੰਨੇ ਇੱਥੇ ਭਾਵੇਂ ਕੋਈ ਮੈਂ ਕਹਿ ਲਵਾਂ ਇਸ ਦਾ ਸਟੇਡੀਅਮ ਦਾ ਕੰਮ ਆ ਗਲੀਆਂ ਨਾਲੀਆਂ ਦਾ ਕੰਮ ਆ ਸੜਕਾਂ ਸਭ ਟੁੱਟੀਆਂ ਹੋਈਆਂ ਸੀ ਉਹ ਅਸੀਂ ਕਰਕੇ ਦਿੱਤਾ ਭਾਖੜਾ ਦੇ ਉੱਤੇ ਰੇਲਿੰਗ ਸੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ ਉਹ ਨਹੀਂ ਲੱਗੀ ਸੀ ਲੋਕ ਆਪਦੇ ਆਪ ਨੂੰ ਅਸੁਰੱਖਿਤ ਮਹਿਸੂਸ ਕਰਦੇ ਸੀ ਉਹ ਅਸੀਂ ਲਾ ਕੇ ਦਿੱਤੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਪੁਰਾਣਾ ਬਿਜਲੀ ਘਰ ਸੀ ਜਿਹੜਾ ਇੱਕ 40 ਸਾਲਾਂ ਤੋਂ ਉੱਥੇ ਗਲਤ ਬੰਦੇ ਵੀ ਗਲਤ ਅਨਸਰ ਉੱਥੇ ਬੈਠਦੇ ਸੀ ਸੱਪਾਂ ਦਾ ਘਰ ਬਣਿਆ ਹੋਇਆ ਸੀ ਅੱਸੀ ਹੁਣ ਉੱਤੇ ਬੜੀ ਸ਼ਾਨਦਾਰ ਬਿਲਡਿੰਗ 4 ਕਰੋੜ ਰੁਪਏ ਦੀ ਲਾਗਤ ਦੇ ਨਾਲ ਕੱਲ ਨੂੰ ਉਹਦੇ ਡਿਸਮੈਂਟਲ ਦੇ ਟੈਂਡਰ ਹੋਣੇ ਨੇ ਤੇ ਆਉਣ ਵਾਲੇ 10-15 ਦਿਨਾਂ ਦੇ ਵਿੱਚ ਅਸੀਂ ਉੱਥੇ ਸ਼ਾਨਦਾਰ ਬਿਲਡਿੰਗ ਜਿਹੜੀ ਦੋਵੇਂ ਐਸਡੀਓ ਦੇ ਐਕਸ਼ਨ ਦਾ ਉਹ ਅਸੀਂ ਦਫ਼ਤਰ ਉੱਥੇ ਬਣਾਉਣ ਜਾ ਰਹੇ ਹਾਂ ਇਸ ਤੋਂ ਇਲਾਵਾ ਜਿਹੜੇ ਵੀ ਜਿਸ ਤਰ੍ਹਾਂ ਕਾਲਜ ਇਹਨਾਂ ਨੇ ਪਠਾਨ ਕਾਲਜ ਬੰਦ ਕਰਾਇਆ ਸੀ ਇਹਨਾਂ ਨੇ ਹੁਣ ਕਹੀ ਤੇ ਸਾਨੂੰ ਜਾਂਦੇ ਆ ਅਸੀਂ ਉੱਥੇ ਵੀ ਕੋਈ ਐਸੀ ਸਕੀਮ ਬਣਾ ਕੇ ਦੇਵਾਂਗੇ ਸਾਰੇ ਲੋਕ ਇਹ ਕਹਿਣਗੇ ਵੀ ਕੋਈ ਚੀਜ਼ ਬਣੀ ਹੁਣ ਨੋਟਰੀ ਸਾਹਿਬ ਤੁਸੀਂ ਕਦੇ ਸੁਪਨਾ ਸਜੋਇਆ ਸੀਗਾ ਵੀ ਮੰਤਰੀ ਬੰਨਣਾ ਤੁਸੀਂ ਸੈਟੀਸਫਾਈ ਲੱਗੇ ਸੀ ਵੀ ਵਿਧਾਇਕ ਬਣ ਕੇ ਵਧੀਆ ਗੱਲ ਹੈ ਇਹਨੂੰ ਸਰਪ੍ਰਾਈਜ਼ ਦਿੱਪਤ ਮੰਨਣ ਦੀ ਉਹਨਾਂ ਕੋਈ ਹੋਰ ਨਹੀਂ ਦੇਖੋ ਇਹ ਕੋਈ ਇਹ ਸਾਡੀ ਪਾਰਟੀ ਦੇ ਵਿੱਚ ਕੋਈ ਮਾਮਲਾ ਹੀ ਨਹੀਂ ਸਾਡੇ ਆ ਜਿਹੜੇ ਆਮ ਵਰਕਰ ਨੇ ਇਹ ਵੀ ਐਮਐਲਏ ਨੇ ਇਹ ਵੀ ਮੰਤਰੀ ਨੇ ਜਦੋਂ ਐਮਐਲਏ ਸੀ ਅਸੀਂ ਸਾਡਾ ਮਤਲਬ ਸੀ ਕਿ ਜਿੰਨਾ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਮੈਂ ਧੰਨਵਾਦ ਕਰਦਾ ਸਾਰੇ ਜਿਹੜੇ ਆ ਵੋਟਰ ਖੜੇ ਆ ਮੇਰੇ ਮੇਰੇ ਹਲਕੇ ਦੇ ਕਿੰਨੇ 14 ਦੇ ਨਾਲ ਆਏ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਮੰਤਰੀ ਬਣ ਸਕਾਂ ਮੈਨੂੰ ਜਿੱਤਿਆ ਮੇਰੀ ਕੀ ਤਾਕਤ ਸੀ ਸਾਰੇ ਤੁਸੀਂ ਜਾਣਦੇ ਹੋ ਕੌਣ ਲੋਕ ਸਾਡੇ ਮੁਕਾਬਲੇ ਖੜੇ ਸੀ ਪੰਚਾਇਤੀ ਚੋਣਾਂ ਸਾਡੀ ਕੋਈ ਇਸ ਤਰ੍ਹਾਂ ਦੀ ਤਾਕਤ ਨਹੀਂ ਤੇ ਤੇ ਸਾਨੂੰ ਲੋਕਾਂ ਨੇ ਜਿੱਤਿਆ ਜਾ ਲੋਕਾਂ ਦੀਆਂ ਆਸਾਂ ਤੇ ਪੂਰਾ ਉਤਰ ਸਕਾਂ ਇਹ ਸਾਡੀ ਕੋਸ਼ਿਸ਼ ਰਹੀ ਹੈ ਪਹਿਲਾਂ ਐਮਐਲਏ ਦੇ ਤੌਰ ਤੇ ਮੰਤਰੀ ਵਾਲੇ ਵੀ ਚੱਲ ਜਾਂਦੇ ਸੀ ਹੁਣ ਆਪ ਕੁਰਸੀ ਤੇ ਬੈਠ ਕੇ ਕਰਨਾ ਫਰਕ ਇੰਨਾ ਹੀ ਹੈ ਪੰਚਾਇਤੀ ਚੋਣਾਂ ਲੈ ਕੇ ਕਿਵੇਂ ਨੇ ਜਿੱਤੋਗੇ ਬੜਾ ਚਰਚਾ ਹੁੰਦੀ ਹੈ ਮਾਈਨਿੰਗ ਮਾਫੀਆ ਮੈਂ ਸਮਝਦਾ ਸਾਰੀ ਪ੍ਰੈਸ ਨੇ ਰਾਤ ਵੀ ਮੈਨੂੰ ਇਹੀ ਗੱਲਾਂ ਕੀਤੀਆਂ ਸੀ ਮਾਈਨਿੰਗ ਮਾਫੀਆ ਕੀ ਚੀਜ਼ ਹੈ ਹੋ ਕਿਹੜਾ ਬੰਦਾ ਲੈ ਦੱਸੋ ਤੁਸੀਂ ਮਾਈਨਿੰਗ ਮਾਫੀਆ ਬੰਨੂੰ ਫੜੀ ਆਪਾਂ ਜਦੋਂ ਰੋਕਣ ਜਾਂਦੇ ਆ ਜਦੋਂ ਉਹਨਾਂ ਤੇ ਅਟੈਕ ਕਰਦੇ ਪੁੱਛਣੀ ਹੈ ਅੱਜ ਸਵੇਰੇ ਹੀ ਮੈਂ ਅਫੀਸਰ ਸਹਿਬਾਨਾਂ ਨਾਲ ਮੀਟਿੰਗ ਕੀਤੀ ਹੈ ਸਾਡੇ ਕ੍ਰਿਸ਼ਨ ਕੁਮਾਰ ਜੀ ਬੜੇ ਬਹੁਤ ਬੜੀ ਅਫਸਰ ਨੇ ਇਰੀਗੇਸ਼ਨ ਦੀ ਵੀ ਕੀਤੀ ਹੈ ਗੁਰਕਿਰਜ ਜੀ ਨਾਲ ਕੀਤੀ ਹੈ ਕੋਈ ਮਾਕੇ ਦੀ ਗੱਲ ਨਹੀਂ ਉਹ ਵੀ ਸਰਕਾਰ ਸਖਤੀ ਨਾਲ ਮਾਫੀਆ ਨੂੰ ਕੁਚਲ ਦਊਗੀ ਜਿਹੜੀ ਲੋਕਾਂ ਨਾਲ ਵਾਅਦੇ ਕੀਤੇ ਨੇ ਅਸੀਂ ਰੇਤਾ ਦੇਣਾ ਹੈ ਇਲੈਗਲ ਮਾਈਨਿੰਗ ਰੁਕਣੀ ਹੈ ਬਿਲਕੁਲ ਰੋਕੇ ਹਟਾਂਗੇ ਭਾਵੇਂ ਕੋਈ ਮਾਫੀਆ ਕਿੰਨੀ ਉੱਚੀ ਪਹੁੰਚ ਰੱਖਦਾ ਹੋਵੇ ਸਾਰਿਆਂ ਨੂੰ ਅਸੀਂ ਕਾਨੂੰਨ ਦੇ ਅਨਸਾਰ ਚੱਲਣ ਲੱਗਿਆ ਮੰਤਰੀ ਸਾਹਿਬ ਤੁਸੀਂ ਵਿਕਾਸ ਸੰਕ ਲਈ ਪਹਿਲੇ ਬਹੁਤ ਕੀਤੇ ਹਨ ਹੁਣ ਜਿਵੇਂ ਕਾਲ ਦਾ ਮੁੱਦਾ ਆਉਂਦੀ ਕਿ ਹਸਪੀਟਲ ਹੈ ਹਲਕੇ ਦੀਆਂ ਸੜਕਾਂ ਸਮਾਂ 22 ਸਾਲ ਦਾ ਕਿ ਜਨਵਰੀ ਤਰ ਦੇ ਬਹੁਤ ਵੱਡੀ ਹੈ ਇਸ ਨੂੰ ਵੀ ਸਮਾਂ 22 ਸਾਲ ਦਾ ਜੇ ਕੰਮ ਕਰਨ ਦੀ ਨੀਅਤ ਹੋਵੇ ਸਮੇਂ ਦੀ ਕੋਈ ਗੱਲ ਨਹੀਂ ਦੇਖੋ ਸੜਕਾਂ ਦੀ ਗੱਲ ਸੀ ਲਹਿਰਾ ਤੋਂ ਮੋਨਕਾਲੀ ਸੜਕ ਇਹ ਮਨਜ਼ੂਰ ਹੋ ਗਈ ਹੈ ਮੋਨਕ ਤੇ ਖਨੌਰੀ ਵਾਲੀ ਸੜਕ ਮਨਜ਼ੂਰ ਹੋ ਗਈ ਹੈ ਸਾਰੇ ਪਿੰਡਾਂ ਦੇ ਵਿੱਚ ਅੱਜ 79 ਪਿੰਡ ਨੇ 79 ਦੇ 79 ਪਿੰਡਾਂ 'ਚ ਕੰਮ ਚੱਲ ਰਿਹਾ ਹੈ। ਮੈਂ ਗਲੀਆਂ ਨਾਲਿਆਂ ਲੋਕਾਂ ਨੂੰ ਪੁੱਛ ਗਿਆ। ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਸੀ ਉਹ ਦਿੱਤੀ ਹੈ। ਸਾਰੇ ਪਿੰਡਾਂ 'ਚ ਅਸੀਂ ਸਟੇਡੀਅਮ ਬਣਾ ਰਹੇ ਹਾਂ। ਤੇ ਪਿੱਛੇ ਜੇ ਮੈਂ ਕੰਮਾਂ ਦੀ ਗੱਲ ਕਰਾਂ 70% ਹਲਕੇ ਲਹਿਰੇ ਦੇ ਪਿੰਡ ਐਸੇ ਨੇ ਜਿੱਥੇ ਪੀਣ ਦਾ ਪਾਣੀ ਸਹੀ ਨਹੀਂ ਹੈ। ਭੋਲਣ ਗਲਾੜੀ ਪਿੰਡਾਂ ਦੇ ਵਿੱਚ ਤੁਸੀਂ ਚਲੇ ਜਾਓ। ਲੋਕ ਭਾਖੜਾ ਦਾ ਪਾਣੀ ਪੀਂਦੇ ਆ। ਉਹ ਤੜਕੇ ਲੈਣਾ ਲੱਗੀਆਂ ਤੇ ਭਾਰਖੜਾ ਚੋਂ ਪਾਣੀ ਕਢਦੇ ਆ ਉਥੇ ਮਰੇ ਡੰਗਰ ਵੀ ਹੁੰਦੇ ਨੇ ਜਾਨੀ ਨੁਕਸਾਨ ਵੀ ਹੁੰਦਾ ਜਾਨੀ ਨਕਸਰ ਜਦੋਂ ਪਾਣੀ ਭਰਨ ਲੱਗਦੇ ਜਾਨੀ ਨੁਕਸਾਨ ਵੀ ਹੁੰਦੇ ਨੇ ਸੋ ਧਿਆਨ ਹੀ ਕਿਸੇ ਨੇ ਕੋਈ ਨਹੀਂ ਦਿੰਦਾ ਇਹ ਤਾਂ ਆਪਸ ਦੇ ਵਿੱਚ ਹੀ ਗਿੱਟਾ ਮਿੱਟਾ ਕਰਕੇ ਇਲੈਕਸ਼ਨ ਲੜਦੇ ਰਹੇ ਆ ਵੈਸੇ ਮੈਂ ਉਸ ਗੱਲ ਤੇ ਜਾਣਾ ਨਹੀਂ ਚਾਹੁੰਦਾ ਤੇ ਨਹੀਂ ਹਲਕੇ ਦੇ ਵਿੱਚ ਬਹੁਤ ਕੰਮ ਕਰਨ ਵਾਲੇ ਨੇ ਸਾਰੇ ਕੰਮ ਕਰਾਂਗੇ 2.5 ਸਾਲ ਦਾ ਸਮਾਂ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਗਰੰਟੀਆਂ ਦਿੱਤੀਆਂ ਸੀ ਸਾਰੀਆਂ ਸੀ ਗਰੰਟੀਆਂ ਪੂਰੀਆਂ ਕਰਾਂਗੇ 13 ਮੁਹੱਲਾ ਕਲੀਨਿਕ ਹਲਕੇ ਲਹਿਰੇ ਦੇ ਵਿੱਚ ਚੱਲ ਰਹੇ ਨੇ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਮੈਂ ਕਹਿ ਕੇ ਸੀਐਮ ਸਾਹਿਬ ਨੂੰ ਲਈਦੀ ਵੀ ਸਾਡੇ ਇੱਥੇ ਮੈਡੀਕਲ ਫੈਸਿਲਿਟੀ ਦੀ ਕਮੀ ਹੈ 13 ਮੁਹੱਲਾ ਕਲੀਨਿਕ ਚੱਲ ਰਹੇ ਨੇ ਉਹਨਾਂ ਤੇ ਉਹਦੇ ਵੀ ਕਿੰਤੂ ਬਰੰਤੂ ਕਰੀ ਜਾਂਦੇ ਆ ਕਹਿੰਦੇ ਜੀ ਇਹ ਵੀ ਇੱਕ ਮੁਹੱਲਾ ਕਲੀਨਿਕ ਹੈ ਪਰ ਇਹਦੀ ਕੀਮਤ ਉਹਨਾਂ ਲੋਕਾਂ ਨੂੰ ਪਤਾ ਹੈ ਜਿਹੜੇ ਪ੍ਰਾਈਵੇਟ ਹਸਪਤਾਲਾਂ ਚ ਦਵਾਈ ਨਹੀਂ ਲੈ ਸਕਦੇ ਇੱਕ ਮੁਹੱਲਾ ਕਲੀਨਿਕ ਦੇ ਵਿੱਚ 100 ਪੇਸ਼ੈਂਟ ਦੀ ਐਵਰੇਜ ਤੇ ਇਹਦੀ ਕੀਮਤ ਉਹ ਜਾਣਦੇ ਨੇ ਸੋ ਇਸ ਕਰਕੇ ਅਸੀਂ ਬਹੁਤ ਕੁਝ ਹਲਕੇ ਦੇ ਵਿੱਚ ਕੀਤਾ ਤੇ ਜਿਹੜਾ ਰਹਿੰਦਾ ਉਹ ਸਾਰਾ ਅਸੀਂ ਪੂਰਾ ਕਰਕੇ ਦਵਾਂਗੇ ਥੈਂਕ ਯੂ ਥੈਂਕ ਯੂ